ਉਮਰਾ ਵੱਡੇ ਕਾਂਡ ਪੰਜਾਬ ਪੁਲਿਸ ਦੀ ਰੇਡ ਨੇ ਖੋਲੇ ਪੇਤ ਬਰਾਮਦ ਹੋਏ 5 ਪਿਸਟਲ ਕਾਬੂ ਕੀਤੇ ਗਏ 2 ਮੁਲਜ਼ਮ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਚ ਪੁਲਿਸ ਅਧਿਕਾਰੀ ਆਓ ਤੁਹਾਨੂੰ ਵੀ ਦੱਸਦੇ ਆ ਇਸ ਸਪੈਸਟ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਉਸ ਇਨਫੋਰਮੇਸ਼ਨ ਨੂੰ CIA 2 ਨੇ ਇਹਨੂੰ ਅੰਡਰ ਦਾ ਸੁਪਰਵੀਜ਼ਨ ਆਫ DSP ਡੀ ਇਨਾਂ ਦੇ ਨੂੰ ਵਰਕਆਊਟ ਕੀਤਾ ਉੱਤੇ ਫਿਰ ਜਿੱਦੋਂ ਅਸੀਂ ਉਹਨੂੰ ਉੱਥੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਟਾਲੀ ਵਾਲਾ ਬੋਦਲਾ ਵੈ ਦੂਸਰਾ ਵੈ ਸ੍ਰਿੰਦਰ ਸਿੰਘ ਇਟਾਣੀ ਕਾਨਾ ਕਾਨਾ ਰਾਮ ਵਾਲਾ ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜੀयां ਸ਼ੱਕੀ ਦੇਣ ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ ਪੰਜ ਜਿਹੜੇ 30 30 ਬੋਰ ਦੇ ਪਿਸਤਲ ਜਿਹੜੇ ਪਲੱਸ 9 ਮੈਗਜ਼ੀਨ ਜਿਹੜੇ ਇਹਨਾਂ ਕੋਲ ਰਿਕਵਰ ਹੋਏ। ਦੋਸੀ ਇਹਨਾਂ ਦੇ ਖਿਲਾਫ ਜਿਹੜਾ ਆਮ ਜੈਕਟ ਦਾ ਜਿਹੜਾ ਐਫ ਆਈ ਆਰ ਲੋਜ ਕਰਕੇ ਦੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਆ। ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ ਜਿਹੜਾ ਗੁਰਸਿੰਦਰ ਦੇ ਖਿਲਾਫ ਇੱਕ ਐਕਸਾਈਜ਼ ਇੱਕ ਤਾਂ ਮੁੱਤਵਾਂ ਦਰਜ ਹੈ। ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ। ਸੋ ਇਸ ਤੋਂ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਆਈ ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ 1 30 34 ਪਿਸਟਲ ਸੀ ਆਏ ਵਾਰਨਿੰਗ ਕੀਤਾ 2 ਦਿਨ ਪਹਿਲੇ ਉਸ ਤੇ ਨਾਲ ਹੀ ਅਸੀਂ ਜਿਹੜੇ ਇੱਕ 16 ਪਿਸਟਲ ਜਿਹੜੇ ਹੋਰ ਰਿਕਵਰ ਕੀਤੇ ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ ਉਹ ਜਿਹੜੀ ਲਗਾਤਾਰ ਚੱਲ ਰਹੀ ਹੈ ਸੋ ਇਹ ਕਾਰਵਾਈ ਉਦੋਂ ਤੱਕ ਚੱਲ ਲਗਾਤਾਰ ਚਲਦੀ ਰਹੂਗੀ ਸੋ ਸਾਡੇ ਵੱਲੋਂ ਇਹੀ ਹੈ ਕਿ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਹੈ ਇਸ ਮਾਮਲੇ ਦੇ ਇਹਦਾ ਰਿਜ਼ਲਟ ਆਫ दैट ਜਿਹੜੇ ਸਾਨੂੰ ਇਹ ਜਿਹੜੇ ਰੂਟ ਫੋਲਰ ਜਿਹੜੇ ਰਿਜ਼ਲਟ ਮਿਲਦੇ ਨੇ ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆ ਮੀਡੀਆ ਵੱਲੋਂ ਇਹ ਸਾਰਾ ਉਹਦਾ ਹੀ ਕਰਨਾ ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਸਟੇਡੀ ਇਹਦੇ ਕਰਕੇ ਇਹ ਸਿਰ ਪਿਸਟਲ ਆਇ ਕਿੱਥੋਂ ਨੇ ਬਸ ਉਹੀ ਇਹਦੇ ਵਿੱਚ ਕੁਝ ਸਾਡੀਆਂ ਰੈਸਟਰੀਆਂ ਬਾਕੀ ਨੇ ਉਹ ਜਦੋਂ ਹੋ ਜਾਣੀਆਂ ਫਿਰ ਸਾਡੇ ਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ ਉਹਦੇ ਨਾਲ ਸੰਬੰਧ ਤਾਂ ਨਹੀਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਥੋੜੇ ਦਿਨ ਪਹਿਲਾਂ ਜਿਹੜੀ ਰਿਕਵਰੀ ਦੇਖੋ ਉਹ ਜਿਹੜਾ ਉਹ ਉਹ ਥੋੜਾ ਮੋਡਿਊਲ ਹੋਸ ਸੀਗਾ ਇਹ ਜਿਹੜੇ ਇਹ ਬੰਦੇ ਆ ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆ ਫਾਈਨਲ ਨਹੀਂ ਕਰ ਲੈਂਦੇ ਨਾ ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਆਂ ਕਿ ਆਈ ਐਸਪੈਕਟਸ ਤੋਂ ਤੇ ਇਹ ਅਸੀਂ ਜਲਦੀ ਹੀ ਇਹਨੂੰ 1-2 ਦਿਨਾਂ ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ। ਕੁਝ ਇਹ ਸਾਰੇ ਦੋਵੇਂ ਹੈ ਕੋਣ ਬੰਦੇ ਮਤਲਬ ਆਪਸ ਵਿੱਚ ਹੀ ਲੱਗਦੇ ਆ ਦੇਖੋ ਕੋਈ ਨਹੀਂ ਹੈ ਪਿੰਡ ਦੇ ਮੁੰਡੇ ਆ ਕਿ ਕਿ 22 ਸਾਲ ਦੇ ਲੇਫਰ ਦਾ ਕੰਮ ਕਰਦੇ ਆ ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀਗਾ ਉਹ ਖਰੀਦੇ ਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲ ਹੋਏ ਲੇਕਿਨ ਅਜੇ ਸਰ ਫਰਦਰ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਚੱਲੀ ਜਾ ਰਹੀ ਹੈ। ਮੋਟਲੀ ਪੁੱਛ ਕੇ ਅੱਛੇ ਕੋਈ ਸਾਹਮਣੇ ਆਇਆ ਸਰੀ ਇੱਧਰ ਕਿਉਂ ਪੈ ਗਏ ਰਾਤ ਚ। ਯੂ ਕਹੋ ਤੇ ਜੇ ਜੈਨੋ ਵੀ ਤੁਸੀਂ ਫੜੋਗੇ ਉਹ ਹੀ ਕਹੋਗਾ ਵੀ ਮੈਂ ਤੇ ਪਹਿਲੀ ਵਾਰ ਹੀ ਗਿਆ ਜੀ ਹਰ ਇੱਕ ਕੇਸ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ ਫਿਰ ਅੱਗੇ ਸਾਰਾ ਖੁੱਲਦਾ ਕੰਮ ਕਿੰਨੀ ਉਮਰ ਹੈ ਸਰ ਇਹਦੀ ਵੀ ਵੀ ਕਿੰ ਕੀ ਸਾਲ ਉਮਰ ਹੈ ਪਹਿਲਾਂ ਵੀ ਕੋਈ ਮਾਮਲਾ ਦਰਜ ਸੀ ਪਹਿਲਾਂ ਤਾਂ ਇੱਕ ਤੇ ਇੱਕ ਸਾਈਜ਼ ਦਾ ਹੋਇਆ ਜੀ ਹਾਂਜੀ ਜਿਹੜੇ ਸੱਤ ਜਿਹੜੇ ਨੌਜਵਾਨ ਉਸ ਪੈਂਸਿੰਗ ਹੋਈ ਹੈ ਸਰ ਜਿਹੜੀ ਤੋਂ ਅੱਗੇ ਪਾਸੋਂ ਆਇਆ ਬਾਰਡਰ ਤੋਂ ਵੇਖੋ ਇਹ ਤਾਂ ਨਾ ਇਹਦਾ ਕਲੀਅਰ ਨਹੀਂ ਹੋਇਆ ਜਿਹੜਾ ਉਸ ਦਿਨ ਅਸੀਂ 16 ਪਿਸਟਲ ਫੜੇ ਸੀ ਉਹ ਬਿਲਕੁਲ ਕਲੀਅਰ ਹੋ ਗਿਆ ਸੀਗਾ ਸਾਨੂੰ ਜੀ ਇਹਨਾਂ ਕੰ ਇਹ ਅਜੇ ਤੱਕ ਉਹਦਾ ਇਨਵੈਸਟੀਗੇਸ਼ਨ ਦਾ ਵਿਛਾ ਵਾ ਇਹ ਅਸੀਂ ਸਹੀ ਕਰਕੇ ਫਿਰ ਹੀ ਜਿਹੜਾ ਇਹਨੂੰ ਆਪਾਂ ਤਾਂ ਰਿਵੀਲ ਕਰਾਂਗੇ ਤੇ ਬੀਐਸਰ ਦਾ ਵੀ ਇਹਦੇ 6-7 ਮਾਮਲੇ ਨਹੀਂ ਇਹ ਸਾਡਾ ਬੀਸਿਕਲੀ ਉਹਨਾਂ ਨਾਲ ਕੋਈ ਲਿੰਕ ਨਹੀਂ ਇਹਦਾ ਹਾਈਟਕ ਸਰ ਉਹ ਇਹਦਾ ਰੂਟ ਜਿਹੜਾ ਤੇ ਰੈੱਡ ਟ੍ਰੈਕ ਹੈ ਕਿੱਥੋਂ ਆਇਆ ਉਹ ਅਜੇ ਤੱਕ ਅਸੀਂ ਉੱਥੇ ਵਰਕ ਆਊਟ ਕਰ ਰਹੇ ਹਾਂ ਕਿਉਂਕਿ ਪਿੱਛੇ ਜਿਹੜੇ ਪ੍ਰੈਸਨਲ ਜਾ ਰਹੇ ਹੋ ਇਸ ਨਾਲ ਸਰ ਇੱਕ ਆਈਜੀ ਆਫਿਸ ਤੋਂ ਜਾ ਰਹੇ ਹੋ ਸੀ ਇੱਕ ਬੀਐਸਰ ਦੇ ਜਾਈਏ ਆਫਿਸ ਤੋਂ ਉਹਨਾਂ ਨੇ ਕਿਹਾ ਵੀ ਸਾਡਾ ਤੇ ਪੰਜਾਬ ਪੁਲਿਸ ਨਾਲ ਜੁਆਇੰਟ ਆਪਰੇਸ਼ਨ ਹੈ ਜਿਹੜਾ ਪ੍ਰੈਸ ਨੂੰ ਡੀਜੀਪੀ ਸਾਹਿਬ ਤੋਂ ਜਾਰੀ ਹੋਇਆ ਸੀ ਪੰਜਾਬ ਪੁਲਿਸ ਦਾ ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਸ ਕੰਡੀ ਪੰਜਾਬ ਪੁਲਿਸ ਦਾ ਆਪਰੇਸ਼ਨ ਹੈ ਇੱਕ 8 ਲੱਖ ਆਫ ਕੋਆਰਡੀਨੇਸ਼ਨ ਵੀ ਕਿਧਰੇ ਨਹੀਂ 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 ਉਹ ਨਹੀਂ ਉਹ ਮੇਰੇ ਵੱਲੋਂ ਮਿਸਟੈਕ ਮਿਸਟੈਕ ਹੋ ਗਈ ਸੀ ਅੱਛਾ ਮੈਂ ਜਦੋਂ ਇੱਥੋਂ ਇਨਫੋਰਮ ਕੀਤਾ ਇਹ ਅਹੀਂ ਦੱਸਦਾ ਸੀ ਵੀ ਇਹ ਅਹੀਂ ਆਪਰੇਸ਼ਨ ਕੀਤਾ ਹੋਇਆ ਹੈ ਲੇਕਿਨ ਉਹ ਮੈਂ ਇੱਥੇ ਖੋਲ ਕੇ ਨਹੀਂ ਦੱਸ ਪਾਇਆ ਲੇਕਿਨ ਅਦਰਵਾਈਜ਼ ਸਾਡਾ ਸਾਰਾ ਪਲਾਨ ਹੀ ਸੀਗਾ ਵੀਰਾਂ ਸਭ ਨੂੰ ਕੋਆਰਡੀਨੇਸ਼ਨ ਨਾਲ ਸੀ ਪਹਿਲੇ ਵਾਲਾ ਸਾਡਾ ਸੀਗਾ ਲੇਕਿਨ ਇਹ ਸਾਡਾ ਇਹਦੇ 'ਚ ਉਹਨਾਂ ਦਾ ਨਹੀਂ ਆਇਆ ਇਹਨਾਂ 'ਚ ਉਹਨਾਂ ਦਾ ਕੋਈ ਨਹੀਂ ਇਹ ਮੇਡ ਇਨ ਪੰਜਾਬ ਦੇ ਅੰਦਰ ਜਿਹੜੇ ਦੇਖੋ ਸਾਰੇ ਇਹ ਫੋਰਨ ਮੇਡਨ ਹੀ ਪਿਸਟਲ ਤੇ ਸੋਫਿਸਟੀਕੇਟਡ ਹੈ ਨੇ ਸਾਰੇ ਆਟੋਮੈਟਿਕ ਹਨ ਜੀ ਇਸ ਤਰ੍ਹਾਂ ਲਗਾਤਾਰ ਪਿਸਟਲ ਨੇ ਜੀ ਲਗਾਤਾਰ ਪੰਜਾਬ ਦੇ ਅੰਦਰ ਜਿਹੜੀ ਨੌਜਵਾਨੀ ਹੈ ਇਹ ਟੋਟਲ ਆਪਣੀ ਜਵਾਨੀ ਪੰਜਾਬ ਦੀ ਉਹ ਹਥਿਆਰਾਂ ਵਾਲ ਕਰੇਜ਼ ਉਹਨਾਂ ਦਾ ਕਾਫੀ ਵੱਧ ਗਿਆ ਕਿ ਪ੍ਰਸ਼ਾਸਨ ਐਸ ਚੀਜ਼ ਨੂੰ ਰੋਕਣ ਵਾਸਤੇ ਵੀ ਕੁਝ ਕਰ ਰਿਹਾ ਹੈ ਜਾਂ ਸਿਰਫ ਆਪਾਂ ਨੂੰ ਹੀ ਪਕੜ ਹੀ ਰਹੇ ਹੈ ਦੇਖੋ ਬੀਸਿਕਲੀ ਰਸਤਾ ਦਿਖਾਣਾ ਵੀ ਜ਼ਰੂਰੀ ਹੈ ਸਰ ਬੀਸਿਕਲੀ ਕੀ ਹੈ ਜਿਹੜੇ ਵੀ ਇਸ ਧੰਦੇ 'ਤੇ ਪੈ ਰਹੇ ਨਾ ਉਹ ਬਿਲਕੁਲ ਗਰੀਬ ਘਰਾਂ ਦੇ ਲੜਕੇ ਅਧਿਆਦੀਦਾਰ ਹੈ ਸਿਰਫ ਇਹ ਕੀ ਹੈ ਇਹ ਅਲਿਓਰ ਹੋ ਜਾਂਦੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਹੜਾ ਫੇਸਬੁੱਕ ਦੇ ਕੋਈ ਫੋਟੋ ਪਾਉਂਦਾ ਉੱਤੇ ਹੋ ਜਾਣਗੇ ਸੋ ਇਹਨੂੰ ਬੇਸਿਕਲੀ ਸਾਨੂੰ ਇਹ ਜੁੱਤ ਨੂੰ ਜਿਹੜਾ ਡੀਰੇਡਿਕਲਾਈਜ਼ ਕਰਨ ਦੀ ਲੋੜ ਹੈ ਉਸ ਤੇ ਤੁਹਾਡਾ ਸਾਰਿਆਂ ਦਾ ਰੋਲ ਬੰਦ ਹੈ ਜੇ ਕਿਤੇ ਕੋਈ ਆਂਡੀਆਂ ਕਵਾਂਡੀਆਂ ਚ ਬੱਚਾ ਇਦਾਂ ਦਾ ਉਹਨੂੰ ਤੁਸੀਂ ਬੁਲਾ ਕੇ ਸਮਝਾ ਸਕਦੇ ਆ ਜੇ ਕੋਈ ਤੁਹਾਡੇ ਕੰਟੈਕਟ ਸਾਂ ਦਾ ਸਾਨੂੰ ਦੱਸੋ ਅਸੀਂ ਉਹਦੀ ਕਾਉਂਸਲਿੰਗ ਕਰ ਦਾਂਗੇ ਕਿਉਂ ਇਹ ਸਿਰਫ ਇਹਨੂੰ ਕਾਉਂਸਲਿੰਗ ਚਾਹੀਦੀ ਹੈ ਬੱਚਿਆਂ ਨੂੰ ਛੋਟੀ ਉਮਰ ਦੇ ਬੱਚੇ ਆ ਅਸੀਂ ਇਹਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਇਹੋ ਜੇ ਚੱਕਰਾਂ 'ਚ ਦੌਰਾ ਨਾ ਹੋਵੋ ਐਵੇਂ ਲਾਈਫ ਸਪਾਇਲ ਹੋ ਜਾਂਦੀ ਸਾਰੀ ਕਿਉਂ ਇਹ ਉਹ ਕੰਮ ਕਰਵੰਦੇ ਆ ਜਿਹਦੇ ਵਿੱਚ ਲਾਈਫ ਇੰਟਰਨਮੈਂਟ ਤੱਕ ਹੋ ਜਾਂਦੀ ਆ ਇੱਕ 20 ਸਾਲ ਦਾ ਬੱਚਾ ਜੇ ਕੋਈ ਗਰੀਬ ਘਰ ਦਾ ਬੱਚਾ ਇਧਰ ਪੈ ਗਿਆ ਜੇ ਉਹ ਕੋਈ ਅਫੈਂਸ ਕਮਿਟ ਕਰ ਦੂਗਾ ਤੇ ਸੈਕਸ਼ਨ ਨੇ ਤੇ ਜਿਹੜਾ ਕਾਨੂੰਨ ਨੇ ਤੇ ਉਹਦਾ ਬਖਸ਼ਣਾ ਨਹੀਂ ਉਹਨੂੰ ਜੋ ਉਹਨੂੰ ਕੀਤਾ ਉਹਦਾ ਉਹਦੀ ਅਨੁਭੁਗਤ ਨਾ ਹੋਊਗਾ ਸੋ ਸਾਡੀ ਇਹੀ ਬੇਨਤੀ ਆ ਵੀ ਜਿਹੜੇ ਇਹ ਬੱਚੇ ਨੇ ਜਿਹੜੇ ਜਿਹਨੋਂ ਆਪਾਂ ਫੁੱਟ ਸ਼ੋਲਡਰ ਕਹਿੰਦੇ ਆ ਉਹ ਬਿਲਕੁਲ ਇਸ ਗੱਲ ਤੋਂ ਅਲਰਟ ਰਹਿਣੇ ਇਹਨਾਂ ਦੇ ਜਿਹੜਾ ਗੱਲਾਂ ਦੇ ਵਿੱਚ ਨਾ ਆ ਕੇ ਕੰਮ ਕਰਦੇ